ਇਹ ਚੇਤਾ ਰੱਖਣ ਯੋਗ ਹੈ। ਕਈ ਵਾਰੀ ਅਸੀਂ ਬਾਣੀ ਪੜ੍ਹਨ ਵਾਲੇ ਜਿਹੜੇ ਹਾਂ, ਉਹ ਇਹਨਾਂ ਅੱਖਰਾਂ ਦਾ ਪੂਰਨ ਧਿਆਨ ਨਹੀਂ ਰੱਖਦੇ। ਦੱਦੇ ਦੀ ਥਾਂ ਧੱਦਾ ਪੜ੍ਹ ਲੈਂਦੇ ਹਾਂ, ਧੱਦੇ ਦੀ ਥਾਂ ਦੱਦਾ ਪੜ੍ਹ ਲੈਂਦੇ ਹਾਂ। ਪਰ ਚੇਤਾ ਰੱਖਣਾ, ਗੁਰਬਾਣੀ ਵਿੱਚ ਇਹ ਜੋ ਸਿਧਾਂਤ ਸਤਿਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਆ ਹੈ ਤੇ ਇੱਕ ਅੱਖਰ ਨਾਲ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਜਿਵੇਂ ਦੂਜੀ ਉਦਾਹਰਨ ਸਾਂਝੀ ਕਰਾਂ, ਅਸੀਂ ਵਧੇਰੇ ਤੌਰ ਤੇ ਬਾਣੀ ਵਿੱਚ ਨੰਨਾ ਤੇ ਨਾਣਾ ਇਹ ਦੋ ਅੱਖਰ ਨੇ। ਅਸੀਂ ਇਹਨਾਂ ਦੋਹਾਂ ਅੱਖਰਾਂ ਦੇ ਉਚਾਰਨ ਵੇਲੇ, ਪੜ੍ਹਨ ਵੇਲੇ ਕੋਈ ਬਹੁਤਾ ਧਿਆਨ ਨਹੀਂ ਦਿੰਦੇ। ਨੰਨਾ ਆਵੇ ਤੇ ਭਾਵੇਂ ਨਾਣਾ ਪੜ੍ਹ ਲਈਏ, ਨਾਣਾ ਆਵੇ ਨੰਨਾ ਪੜ੍ਹ ਲਈਏ, ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਅਸੀਂ ਆਪਣੀ ਜਿਵੇਂ ਦੀ ਸੂਝ ਹੈ ਤੇ ਉਸ ਅਨੁਸਾਰ ਨੰਨਾ ਤੇ ਨਾਣਾ ਇਹਦੇ ਉਚਾਰਨ ਵਿੱਚ ਕੋਈ ਫਰਕ ਨਾ ਰੱਖ ਕੇ ਤੇ ਐਵੇਂ ਪੜ੍ਹਦੇ ਹਾਂ ਬੇਧਿਆਨੀ ਨਾਲ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਬਾਣੀ ਵਿੱਚੋਂ ਮੈਂ ਦੋ ਪੰਕਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਾਂ। ਸਤਿਗੁਰੂ ਸਾਹਿਬ ਮਹਾਰਾਜ ਕੀ ਬਾਣੀ ਦਾ ਇੱਕ ਬਚਨ ਪੜ੍ਹਦੇ ਹੋ ਤੁਸੀਂ, ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ ਇਹ ਨੰਨੇ ਨਾਲ ਆਏਗਾ, ਜੱਜੇ ਸਿਹਾਰੀ, ਨੰਨੇ ਨੂੰ ਸਿਹਾਰੀ। ਜਿਨ, ਜਿਨ ਦਾ ਅਰਥ ਹੈ ਜਿਸ ਨੇ, ਇਹ ਪੜਨਾਵੀ ਅੱਖਰ ਹੈ ਜਿਸ ਨੇ। ਪਰ ਜਦੋਂ ਇਸ ਨੰਨੇ ਦੀ ਥਾਂ ਤੇ ਨਾਣਾ ਆਵੇ ਤੇ ਉਦੋਂ ਇਹਦੇ ਅਰਥ ਬਦਲ ਜਾਂਦੇ ਨੇ। ਜਿਵੇਂ ਬਾਣੀ ਦੀ ਪੰਕਤੀ ਹੈ, ਮਨ ਜਿਣ ਪਾਸਾ ਢਾਲਿਆ, ਮਨ ਜਿਣ, ਉੱਥੇ ਨਾਣਾ ਹੈ, ਉੱਥੇ ਜਿਣ ਦਾ ਅਰਥ ਹੈ ਜਿੱਤ ਕੇ। ਦੇਖੋ ਕਿੰਨਾ ਫਰਕ ਪੈਂਦਾ ਹੈ ਨਾਣੇ ਤੇ ਨੰਨੇ ਨਾਲ। ਪਰ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ। ਇਵੇਂ ਹੀ ਨਿਧਾਨਾ ਧੱਦੇ ਨਾਲ ਤੇ ਨਿਦਾਨਾ ਦੱਦੇ ਨਾਲ ਉਚਾਰਨ ਵਿੱਚ ਵੀ ਫਰਕ ਹੁੰਦਾ ਹੈ ਤੇ ਅਰਥਾਂ ਵਿੱਚ ਵੀ ਫਰਕ ਹੁੰਦਾ ਹੈ। ਨਿਧਾਨ ਜੋ ਧੱਦੇ ਨਾਲ ਹੈ, ਜਿਹਦਾ ਅਰਥ ਹੈ ਖਜ਼ਾਨਾ। ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ, ਉਹ ਖਜ਼ਾਨਾ ਮੇਰੇ ਅੰਦਰ ਟਿਕਿਆ ਹੈ। ਤੇ ਦੂਜਾ ਦੱਦੇ ਨਾਲ ਨਿਦਾਨ ਜਾਂ ਨਿਦਾਨਾ ਅੱਖਰ ਇੱਥੇ ਆਇਆ, ਜਿਹਦਾ ਅਰਥ ਹੈ ਅਖੀਰ, ਅੰਤ।